ਪੰਜਾਬੀਓ ਸਤਿ ਸ੍ਰੀ ਅਕਾਲ। ਜਿਵੇਂ ਕਿ ਸੰਤ Ranjit singh dhadrian ਵਾਲਾ ਇੱਕ ਇਲਜ਼ਾਮ ਲੱਗ ਚੁੱਕਿਆ ਬ*ਲਾ*ਤਕਾਰ ਦਾ, ਜਿਹੜੀ ਕੁੜੀ ਦਾ ਯਾਨੀ ਜ਼ਹਿਰ ਖਾਧਾ ਸੀ ਗੇਟ ਦੇ ਵਿੱਚ ਪਰਮੇਸ਼ਰ ਦਵਾਰ ਦੇ, ਤਾਂ ਹੁਣ ਉਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਮੈਂ ਕਰਨ ਜਾ ਰਿਹਾ। ਮੇਰੇ ਹੱਥ ਦੇ ਵਿੱਚ ਉਹਦਾ ਇੱਕ ਵੀਡੀਓ ਹੈ, ਜਿੰਨਾਂ ਗੱਲਾਂ ਨੂੰ ਦੱਬਿਆ ਜਾ ਰਿਹਾ ਸੀ, ਕੁਚਲਿਆ ਜਾ ਰਿਹਾ ਸੀ, ਬੜੇ ਲੰਬੇ ਸਮੇਂ ਤੋਂ ਇਹ ਕੇਸ ਉੱਠਿਆ, ਦੋ ਹਜ਼ਾਰ ਬਾਰਾਂ ਦੀ ਗੱਲ ਹੈ ਔਰ ਮੈਂ ਤੁਹਾਡੇ ਸਾਹਮਣੇ ਇਹਨੂੰ ਪੂਰਾ ਐਕਸਪੋਜ਼ ਕਰਨਾ ਚਾਹੂੰਗਾ ਤੇ ਕਰ ਵੀ ਦੇਊਂਗਾ। ਕਿਉਂ? ਕਿਉਂਕਿ ਸਬੂਤ ਮੇਰੇ ਹੱਥ ਦੇ ਵਿੱਚ ਨੇ। ਔਰ ਦੂਜੀ ਖਬਰ ਇਹ ਹੈ, ਉਹਨਾਂ ਦੇ ਵਕੀਲਾਂ ਨੇ ਵੀ ਬੜਾ ਜ਼ੋਰ ਲਾਇਆ ਦੋਨੇ ਧਿਰਾਂ ਦੇ ਵਿੱਚੋਂ ਕਿ ਸਾਡੀ ਕੁੜੀ ਦੇ ਨਾਲ ਇਹ ਕੰਮ ਹੋਇਆ, ਤਾਂ ਦੂਜੇ ਪਾਸੇ Ranjit singh dhadrian ਵਾਲੇ ਦੇ ਵਕੀਲ ਨੇ ਵੀ ਬੜਾ ਦਾਅਵਾ ਕੀਤਾ। ਪਰ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਸੰਤ Ranjit singh dhadrian ਵਾਲਾ ਐਕਸਪੋਜ਼ ਹੋ ਜਾਣਾ, ਪੂਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਮੈਂ ਕਰਕੇ ਦਿਖਾਊਂਗਾ ਇਸੇ ਵੀਡੀਓ ਦੇ ਵਿੱਚ ਪੂਰੀ ਡਿਟੇਲ ਦੇ ਨਾਲ, ਕੋਈ ਆਸ਼ੰਕਾ ਨਹੀਂ ਰਹੂਗੀ। ਇੱਕ ਵੀਡੀਓ ਜਿਹੜਾ ਕਿ ਭਾਈ Ranjit singh dhadrian ਵਾਲੇ ਨੇ ਵੀ ਪਾਇਆ, ਤਾਂ ਉਹਨੇ ਕਿਉਂ ਪਾਇਆ? ਉਹਨੇ ਆਪਣੇ ਸਮਰਥਕਾਂ ਨੂੰ ਇਹ ਮੈਸੇਜ ਭੇਜਿਆ ਕਿ ਮੈਂ ਇਹਦੇ ਵਿੱਚ ਦੋਸ਼ੀ ਨਹੀਂ ਹੈਗਾ, ਮੇਰੇ ਤੇ ਕੋਈ ਵੀ ਇਲਜ਼ਾਮ ਸਾਬਤ ਨਹੀਂ ਹੋਣਗੇ। ਪਰ ਮੈਂ ਤੁਹਾਡੇ ਸਾਹਮਣੇ ਅੱਜ ਇੱਕ ਐਸਾ ਵੀਡੀਓ ਦਿਖਾਉਣ ਜਾ ਰਿਹਾ, ਤਾਂ ਮੇਰੀ ਅਪੀਲ ਹੈ ਜਿੰਨੇ ਪੰਜਾਬ ਦੇ ਤੁਸੀਂ ਭੈਣ ਭਰਾ ਉਹਨੂੰ ਸੁਣਦੇ ਹੋ, ਗੁੱਸੇ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਜਿਹੜਾ ਸੱਚ ਹੈ ਉਹ ਸਦਾ ਸੱਚ ਹੀ ਰਹਿਣਾ, ਨਾ ਸੱਚ ਨੇ ਮਿਟਣਾ ਤੇ ਨਾ ਕਦੇ ਸੱਚ ਮਿਟਿਆ। ਤਾਂ ਹੁਣ ਤੁਸੀਂ ਜਿਹੜੀ ਗੱਲ ਨੂੰ ਹਰ ਰੋਜ਼ ਸੁਣਦੇ ਹੋ ਮੀਡੀਆ ਦੇ ਵਿੱਚ ਕਿ ਅੱਜ Ranjit singh dhadrian ਵਾਲੇ ਤੇ ਐਫ ਆਈ ਆਰ ਹੋ ਗਈ, ਅੱਜ Ranjit singh dhadrian ਵਾਲੇ ਤੇ ਬ*ਲਾ*ਤਕਾਰ ਦਾ ਮੁਕੱਦਮਾ ਦਰਜ ਹੋ ਗਿਆ, ਤਾਂ ਬਲਾਤਕਾਰੀ ਉਹਨੂੰ ਬੜੇ ਲੰਬੇ ਸਮੇਂ ਤੋਂ ਬੜਾ ਯਾਨੀ ਉਸ ਦੇ ਉੱਤੇ ਇੱਕ ਤੰਜ ਕਿਸ ਕੱਸੇ ਜਾ ਰਹੇ ਸੀ, ਦੂਜੇ ਪਾਸੇ ਕੁੜੀ ਵਾਲਿਆਂ ਤੇ ਵੀ ਦਬਾਅ ਬਣਾਇਆ ਜਾ ਰਿਹਾ ਸੀ, ਪਰ ਇਹਦੀ ਪੂਰੀ ਕਹਾਣੀ ਨਿਕਲ ਕੇ ਕਦੇ ਸਾਹਮਣੇ ਨਹੀਂ ਆਈ। ਪਰ ਅੱਜ ਮੈਂ ਤੁਹਾਡੇ ਸਾਹਮਣੇ ਇਸ ਵੀਡੀਓ ਦੇ ਜ਼ਰੀਏ Ranjit singh dhadrian ਵਾਲੇ, ਜਿਨ੍ਹਾਂ ਨੂੰ ਬੜਾ ਮਹਾਨ ਸੰਤ ਕਿਹਾ ਜਾਂਦਾ ਹੈ, ਬੜੇ ਲੋਕ ਜੁੜੇ ਹੋਏ ਨੇ ਪੰਜਾਬ ਦੇ ਸਿੱਖ ਨੌਜਵਾਨੀ, ਮੈਂ ਕਹਿੰਦਾ ਵੀ ਵੱਡੇ ਪੱਧਰ ਤੇ ਜੁੜੀਆਂ ਨੇ, ਚਾਹੇ ਉਹ ਮਾਤਾ ਨੇ, ਬਹੁਤ ਸਾਰੀਆਂ ਭੈਣਾਂ ਵੀ ਨੇ, ਬਜ਼ੁਰਗ ਵੀ ਨੇ, ਬੱਚੇ ਵੀ ਨੇ ਤੇ ਨੌਜਵਾਨ ਵੀ ਨੇ। ਤਾਂ ਹੁਣ ਇਸ ਵੀਡੀਓ ਦੇ ਜ਼ਰੀਏ ਪੂਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਕਿ Ranjit singh dhadrian ਵਾਲੇ ਨੇ ਦਰਅਸਲ ਕਿਵੇਂ ਕੀ ਕੀਤਾ ਔਰ ਕਿੱਥੇ ਕਿਵੇਂ ਕੁਝ ਹੋਇਆ, ਕੀ ਇਸ ਦਾ ਪੂਰਾ ਮਾਮਲਾ, ਵਕੀਲਾਂ ਤੱਕ ਇਹ ਗੱਲ ਕਿਉਂ ਨਹੀਂ ਹੱਥ ਲੱਗੀ, ਤੇ ਸਾਡਾ ਕੋਰਟ ਆ ਜਿਹੜਾ ਮਾਨਯੋਗ ਹਾਈ ਕੋਰਟ ਨੇ ਤਾਂ ਵੈਸੇ ਫੈਸਲਾ ਉਹੀ ਦੇਣਾ ਜਿਹੜੇ ਸਬੂਤ ਉਹਨਾਂ ਦੇ ਹੱਥ ਲੱਗਦੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ, ਨਾ ਹੀ ਕਸੂਰ ਪ੍ਰਸ਼ਾਸਨ ਦਾ, ਕਿਉਂਕਿ ਪ੍ਰਸ਼ਾਸਨ ਦੇ ਸਾਹਮਣੇ ਕੁਝ ਧਰਿਆ ਜਾਂਦਾ ਤਾਂ ਉਹਨਾਂ ਦੇ ਨਜ਼ਰੀਏ ਤੇ ਹੀ ਉਹ ਆਪਣਾ ਕੰਮ ਕਰ ਪਾਉਂਦੇ ਨੇ। ਤਾਂ ਮੈਂ ਚਾਹੂੰਗਾ ਪਹਿਲਾਂ ਇਹ ਪੂਰਾ ਵੀਡੀਓ ਸੁਣ ਲਿੱਤਾ ਜਾਵੇ, ਤਾਂ ਉਸ ਤੋਂ ਬਾਅਦ ਤੁਹਾਡੇ ਜਿਹੜੇ ਕੰਨ ਨੇ ਚੰਗੀ ਤਰ੍ਹਾਂ ਖੁੱਲ ਜਾਣਗੇ। ਜਿਨ੍ਹਾਂ ਲੋਕਾਂ ਨੂੰ ਇਸ ਗੱਲ ਦੀ ਭਲਕ ਨਹੀਂ ਸੀ, ਉਹ ਮੈਂ ਤੁਹਾਡੇ ਸਾਹਮਣੇ ਪੂਰੇ ਦਾਅਵੇ ਨਾਲ ਕਹਿਣਾ ਇਹ ਗੱਲ ਸੱਚ ਹੈ। ਸੁਣੋ।
ਕਰਨ ਵਾਲੇ ਖੁਸ਼ ਹੁੰਦੇ ਨੇ, ਪਿਆਰ ਕਰਨ ਵਾਲਿਆਂ ਦਾ ਕਿਤੇ ਨਾ ਕਿਤੇ ਦਿਲ ਦੁਖਦਾ ਹੈ, ਹੈਰਾਨ ਵੀ ਹੁੰਦੇ ਨੇ ਤੇ ਮੈਂ ਖੁਦ ਵੀ ਬਹੁਤ ਹੈਰਾਨ ਹੋਇਆ।
ਇਹ ਵੀਡੀਓ ਪੂਰਾ ਸੁਣਿਓ।
ਇਸ ਤਰ੍ਹਾਂ ਦਾ ਮਾਮਲਾ, ਇਸ ਤਰ੍ਹਾਂ ਦਾ ਇਲਜ਼ਾਮ ਜਿਹੜਾ ਉਹ ਮੇਰੇ ਤੇ ਲੱਗਿਆ। ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਹਾਂ, ਇਹਨੂੰ ਟਾਈਮ ਲੱਗ ਸਕਦਾ ਹੈ, ਕੁਝ ਦਿਨ, ਕੁਝ ਮਹੀਨੇ ਲੱਗ ਸਕਦੇ ਨੇ, ਪਰ ਇਹ ਕਲੀਅਰ ਹੋ ਜਾਏਗਾ ਵੀ ਇਹ ਇਲਜ਼ਾਮ ਹੈ। ਮੇਰੀ ਅੱਜ ਦੀ ਵੀਡੀਓ ਤੁਸੀਂ ਸਾਂਭ ਕੇ ਰੱਖਿਓ, ਕਿਉਂਕਿ ਇਨਵੈਸਟੀਗੇਸ਼ਨ ਹੋਣੀ ਹੈ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਮਾਣਯੋਗ ਹਾਈ ਕੋਰਟ ਦੇ ਕੋਲ ਪਰਿਵਾਰ ਗਿਆ। ਤੇਰਾਂ ਸਾਲ ਪਹਿਲਾਂ ਗੇਟ ਦੇ ਮਾਮਲਾ ਕਲੋਜ਼ ਹੋ ਗਿਆ, ਸਾਰਾ ਕੁਝ ਉਹਦਾ ਇਨਵੈਸਟੀਗੇਸ਼ਨ ਹੋਈ ਉਸ ਵੇਲੇ ਵਿੱਚ, ਤੇ ਹੁਣ ਉਹਨਾਂ ਨੇ ਦੁਬਾਰਾ, ਉਦੋਂ ਕਿਹਾ ਸੀ ਕੋਈ ਕਾਰਵਾਈ ਨਹੀਂ ਕਰਾਉਣੀ ਕਿਉਂਕਿ ਜਿੰਨੀ ਹੋਣੀ ਸੀ ਹੋ ਗਈ, ਦਰਜ ਨਹੀਂ ਸੀ ਹੋ ਸਕਦਾ। ਪਰ ਹੁਣ ਉਹ ਹਾਈ ਕੋਰਟ ਗਏ ਤੇ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਵੀ ਐਫ ਆਈ ਆਰ ਕਰਕੇ ਜਾਂਚ ਕਰੋ। ਐਫ ਆਈ ਆਰ ਹੋਈ ਹੈ ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ, ਇਨਵੈਸਟੀਗੇਸ਼ਨ ਪੁਲਿਸ ਨੇ, ਪ੍ਰਸ਼ਾਸਨ ਨੇ ਕਰਨੀ ਹੈ, ਤੇ ਮੈਂ ਆਪ ਸਾਰਿਆਂ ਸਾਹਮਣੇ ਬੇਨਤੀ ਕਰ ਰਿਹਾ, ਚਾਹੇ ਉਹ ਮੈਨੂੰ ਬੁਲਾ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੇਰੇ ਕੋਲ ਆ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੈਨੂੰ ਲਿਜਾ ਕੇ ਇਨਵੈਸਟੀਗੇਸ਼ਨ ਕਰ ਲੈਣ, ਕਿਸੇ ਵੀ ਤਰ੍ਹਾਂ ਦੀ ਇਨਵੈਸਟੀਗੇਸ਼ਨ ਇਸ ਕੇਸ ਵਿੱਚ ਹੋਏਗੀ, ਮੈਂ, ਸਾਡਾ ਸਾਰਾ ਪਰਮੇਸ਼ਰ ਦਵਾਰ ਦਾ ਜਥਾ, ਸਾਰੇ ਅਸੀਂ ਇਹਦੇ ਵਿੱਚ ਪੂਰਾ ਸਹਿਯੋਗ ਕਰਾਂਗੇ। ਇੱਕ ਪਰਸੈਂਟ ਨਹੀਂ, ਦੋ ਸੌ ਪਰਸੈਂਟ ਅਸੀਂ ਸੱਚ ਕਹਿ ਰਹੇ ਹਾਂ ਕਿ ਕਿਸੇ ਤਰ੍ਹਾਂ ਦਾ ਵੀ ਸਾਡਾ ਇਹਦੇ ਵਿੱਚ ਕਸੂਰ ਨਹੀਂ ਨਿਕਲੇਗਾ।
ਬਿਲਕੁਲ ਬਿਲਕੁਲ ਬਿਲਕੁਲ। ਗੱਲ ਇਹ ਆ ਪੰਜਾਬੀਓ, ਮੈਂ ਜਿਹੜੀ ਗੱਲ ਐਕਸਪੋਜ਼ ਕਰਨੀ ਚਾਹੁੰਦਾ, ਪੂਰੇ ਧਿਆਨ ਦੇ ਨਾਲ ਸੁਣ ਲੈਣਾ, ਕਿਉਂਕਿ ਇੱਕ ਇੱਕ ਬੰਦੇ ਦਾ ਡਾਊਟ ਕਲੀਅਰ ਹੋ ਜਾਣਾ ਇੱਥੇ। ਦੇਖੋ, ਨੰਬਰ ਪਹਿਲਾ, ਦੋ ਹਜ਼ਾਰ ਬਾਰਾਂ ਦੀ ਗੱਲ ਹੈ, ਇਹ ਵੀ ਤੁਸੀਂ ਚੰਗੀ ਤਰ੍ਹਾਂ ਸਾਰੇ ਲੋਕ ਜਾਣਦੇ ਹੋ, ਚਾਹੇ Ranjit singh dhadrian ਵਾਲਿਆਂ ਨੂੰ ਪਿਆਰ ਕਰਦੇ ਹੋ ਚਾਹੇ ਨਹੀਂ ਕਰਦੇ, ਪਰ ਇਹ ਗੱਲ ਸਮਝਣੀ ਜ਼ਰੂਰੀ ਹੈ। ਜਿਹੜਾ ਇਹ ਦੋਸ਼ ਲੱਗਿਆ ਇਹਨੂੰ ਪੂਰਾ ਕਲੀਅਰ ਕਰ ਲੈਣਾ ਚਾਹੀਦਾ, ਸਾਰੇ ਕਿਤੇ ਇਹ ਪਤਾ ਲੱਗਣਾ ਚਾਹੀਦਾ ਵੀ ਦਰਅਸਲ ਮਾਮਲਾ ਪੂਰਾ ਹੈ ਕੀ ਹੈ। ਤਾਂ ਹੁਣ ਮੈਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨ ਜਾ ਰਿਹਾ। ਬੜੇ ਧਿਆਨ ਦੇ ਨਾਲ, ਸ਼ਾਂਤੀ ਦੇ ਨਾਲ ਇਹ ਗੱਲ ਨੂੰ ਗੌਰ ਦੇ ਨਾਲ ਸੁਣਨਾ ਮੇਰਾ ਵੀਰ, ਤੇ ਸ਼ੇਅਰ ਵੀ ਕਰ ਦੇਣਾ। ਦੇਖੋ, ਦੋ ਹਜ਼ਾਰ ਬਾਰਾਂ ਦਾ ਇਹ ਮਾਮਲਾ, ਅੱਜ ਕਿੰਨਾ? ਦੋ ਹਜ਼ਾਰ ਚੌਵੀ, ਯਾਨੀ ਬਾਰਾਂ ਸਾਲ ਪੁਰਾਣੀ ਗੱਲ। ਤਾਂ ਉਦੋਂ ਦੀ ਉਹਨਾਂ ਲੋਕਾਂ ਨੇ ਇੱਕ ਰਿਪੋਰਟ ਲਿਖਾਈ। ਉਹ ਕਹਿੰਦੇ ਨੇ ਰਿਪੋਰਟ ਉਦੋਂ ਦੀ ਲਿਖਾਈ, ਪਰ ਉਦੋਂ ਦੀ ਜਿਹੜੀ ਹੋਣੀ ਸੀ ਇਨਵੈਸਟੀਗੇਸ਼ਨ ਉਹ ਹੋ ਗਈ, ਕੁਝ ਨਹੀਂ ਨਿਕਲਿਆ। ਪਰ ਕਿਸੇ ਨੇ ਇਹਦੇ ਵਿਚਲਾ ਰਾਜ ਮੈਂ ਤੁਹਾਨੂੰ ਦੱਸਣ ਜਾ ਰਿਹਾ, ਬਹੁਤ ਵੱਡੀ ਗੱਲ ਆ, ਸਮਝਣ ਦੀ ਲੋੜ ਹੈ। ਕਿਸੇ ਨੇ ਬਹੁਤ ਵੱਡਾ ਯਾਨੀ ਇਸ ਨੂੰ ਇੱਕ ਹਊਆ ਬਣਾ ਕੇ, ਇਸ ਗੱਲ ਨੂੰ ਇੱਕ ਮੁੱਦਾ ਬਣਾ ਕੇ ਪੇਸ਼ ਕੀਤਾ ਗਿਆ ਕਿ ਅੱਜ ਢੱਡਰੀਆਂ ਵਾਲੇ ਤੇ ਇਲਜ਼ਾਮ ਲਾਓ ਔਰ ਉਸ ਤੋਂ ਬਾਅਦ ਇਸ ਨੂੰ ਫਸਾ ਦਿਓ। ਦੇਖੋ, Ranjit singh dhadrian wale ਦਾ ਇੱਕ ਬਿਆਨ ਤੁਸੀਂ ਸ਼ਾਇਦ ਕਿਸੇ ਨੇ ਸੁਣਿਆ ਹੋਣਾ, ਕਿਸੇ ਨੇ ਨਹੀਂ ਸੁਣਿਆ ਹੋਣਾ।
ਬੜਾ ਪੁਰਾਣਾ ਬਿਆਨ ਆ, ਜਦੋਂ ਉਹਦੀ ਮਾਤਾ ਨਹੀਂ ਰਹੀ ਸੀ, ਉਹਨੇ ਇੱਕ ਗੱਲ ਕਹੀ ਸੀ, ਉਸ ਗੱਲ ਦੇ ਨਾਲ ਮੈਂ ਲਿਜਾ ਕੇ ਜੋੜਦਾ ਨਹੀਂ, ਪਰ ਉਹ ਗੱਲ ਸੱਚ ਹੈ। ਉਹਨੇ ਕਿਹਾ ਕੀ ਸੀ? ਕਹਿੰਦਾ ਮੇਰੀ ਮਾਤਾ, ਮੇਰੀ ਜ਼ਿੰਦਗੀ ਦੇ ਵਿੱਚ ਦੋ ਹੀ ਔਰਤਾਂ ਸੀ, ਇੱਕ ਮੇਰੀ ਮਾਂ ਤੇ ਦੂਜੀ ਮੇਰੀ ਭੈਣ। ਮਾਤਾ ਹੈ ਨਹੀਂ, ਹੁਣ ਗੁਜ਼ਰ ਗਈ ਹੈ। ਉਹ ਕਹਿੰਦਾ ਉਹਦੇ ਫੁੱਲ ਚੁਗ ਰਿਹਾ ਸੀ, ਕਹਿੰਦਾ ਵੀ ਅੱਜ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਔਰਤ ਨਹੀਂ ਹੈਗੀ, ਵਿਆਹ ਤਾਂ ਨਹੀਂ ਮੇਰਾ ਹੋਣਾ। ਤੁਸੀਂ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਸਮਝੋ। ਜਿਹੜਾ Ranjit singh dhadrian ਵਾਲਾ ਸੰਤ ਹੈ, ਉਹ ਵਾਕਈ ਸੰਤ ਹੈ। ਮੈਂ ਬੜੀ ਕਰੀਬ ਤੋਂ ਦੇਖਿਆ, ਪੰਜਾਹ ਪੰਜਾਹ ਜੋੜਿਆਂ ਦੇ ਵਿਆਹ ਕਰਨ ਵਾਲਾ ਬੰਦਾ। ਉਹ ਯਾਰ ਤੁਸੀਂ ਇਹ ਗੱਲ ਸਮਝੋ, ਜਿਹੜੇ ਬੰਦੇ ਨੇ ਇਹੋ ਜਿਹਾ ਕੁਝ ਕਰਨਾ ਹੋਵੇ ਉਸਦੇ ਕੋਲ ਕੋਈ ਘਾਟ ਨਹੀਂ ਹੈ, ਉਹ ਵਿਆਹ ਵੀ ਕਰਵਾ ਸਕਦਾ, ਕਿਸੇ ਮੁਲਕ 'ਚ ਵੀ ਕਰਵਾ ਸਕਦਾ, ਉਹਨੂੰ ਸਾਰੇ ਕੁਝ ਹੀ ਮਤਲਬ ਆਫਰ ਨੇ। ਜਿਹਦੇ ਕੋਲੇ ਦੌਲਤ ਸ਼ੌਹਰਤ ਹੁੰਦੀ ਹੈ, ਤੁਸੀਂ ਆਪ ਜਾਣਦੇ ਹੋ, ਸਰਸੇ ਵਾਲੇ ਸਾਧ ਵਾਂਗੂ ਤਾਂ ਕੁਝ ਵੀ ਕਰ ਸਕਦਾ ਯਾਰ। ਪਰ ਹੁਣ ਗੱਲ ਇੱਥੇ ਆ ਜਾਂਦੀ ਆ, Ranjit singh dhadrian ਵਾਲਾ ਬੇਗੁਨਾਹ ਬੇਦੋਸ਼ਾ ਬੰਦਾ ਯਾਰ, ਉਸ ਬੰਦੇ ਦੇ ਉੱਤੇ ਇਲਜ਼ਾਮ ਨਹੀਂ ਸਾਬਤ ਹੋ ਸਕਦੇ। ਮੈਂ ਦਾਅਵੇ ਨਾਲ ਕਹਿਣਾ, ਕਿਉਂ? ਕਿਉਂਕਿ ਦੋ ਸੌ ਪਰਸੈਂਟ ਗੱਲ ਬਿਲਕੁਲ ਇਹ ਸੱਚ ਹੈ, ਜਿਨ੍ਹਾਂ ਨੇ ਇਲਜ਼ਾਮ ਲਵਾਏ ਨੇ ਉਹ ਦਰਅਸਲ ਖੁਦ ਹੀ ਫਸਣਗੇ। ਕਿਉਂ? ਕਿਉਂਕਿ ਇੰਨੀ ਪੁਰਾਣੀ ਗੱਲ ਕੋਈ ਕਿਵੇਂ ਚੱਕ ਲੂਗਾ ਯਾਰ, ਤੁਰਤ ਪੈਰ ਕੋਈ ਗੱਲ ਨਹੀਂ ਹੋਈ, ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਵੀ ਇਹ Ranjit singh dhadrian ਵਾਲੇ ਦਾ ਕੰਮ ਨਹੀਂ ਹੈਗਾ। ਔਰ ਦੂਜੀ ਗੱਲ, ਦੂਜੀ ਗੱਲ ਇਹ ਹੈ, ਛਵੀ ਖਰਾਬ ਕਰਨ ਦਾ ਕੰਮ ਕੀਤਾ ਜਾ ਰਿਹਾ ਵੀ ਉਹ ਕਹਿਣਗੇ ਸਾਡੀ ਛਵੀ ਖਰਾਬ ਹੁੰਦੀ ਹੈ, ਸਾਡੇ ਨਾਲ ਪੈਸਾ ਲੈ ਦੇ ਕੇ ਮਾਮਲਾ ਨਿਪਟਾ ਲਓ ਤੇ ਆਪਾਂ ਇੱਥੇ ਕੇਸ ਬੰਦ ਕਰ ਦਿਆਂਗੇ। ਕੁੜੀ ਤਾਂ ਗਈ, ਉਹ ਤਾਂ ਵਾਪਸ ਨਹੀਂ ਆਉਂਦੀ। ਪਰ ਇਹ ਸਾਡੇ ਲੋਕ ਆ ਜਿਹੜੇ, ਦਰਅਸਲ ਇਹ ਸੱਚ ਨਿਕਲਣੀ ਆ, ਕਿਉਂਕਿ ਬਾਬਾ ਜਿਹੜਾ Ranjit singh dhadrian ਵਾਲਾ ਸੰਤ ਆ, ਉਹਨੇ ਇਹ ਗੱਲ ਕਹੀ ਹੈ ਕਿ ਸੀਬੀਆਈ ਤੱਕ ਤੋਂ ਮੇਰੀ ਜਾਂਚ ਜਿਹੜੀ ਉੱਪਰ ਹੁੰਦੀ ਹੈ ਸੀਬੀਆਈ ਤੋਂ, ਉਹ ਕਰਵਾ ਲਓ ਤੇ ਮੈਂ ਮਨਜ਼ੂਰ ਕਰਦਾ। ਹੁਣ ਵੀ ਅਪੀਲ ਕੀਤੀ ਹੈ, ਉਹ ਕਹਿੰਦਾ ਵੀ ਜਿਹੜੀ ਵੀ ਇਨਵੈਸਟੀਗੇਸ਼ਨ ਹੋਣੀ ਆ, ਆਪਾਂ ਨੂੰ ਜਾਬਤੇ 'ਚ ਰਹਿਣਾ, ਕੋਈ ਭੜਕਣਾ ਨਹੀਂ, ਇਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਗੁਰੂ ਸਾਹਿਬ ਕਿਰਪਾ ਕਰਨੀ। ਇਹ ਗੱਲ Ranjit singh dhadrian ਵਾਲੇ ਨੇ ਕਹੀ ਹੈ, ਤਾਂ ਮੈਂ ਵੀ ਇਹਦੇ ਸਮਰਥ ਦੇ ਵਿੱਚ ਸਮਰਥਨ ਚ ਆ, ਕਿਉਂਕਿ ਅਸਲੀਅਤ ਇਹੀ ਹੈ ਵੀ ਉਹ ਸੱਚ ਆ, ਉਹਨੇ ਕੁਛ ਨਹੀਂ ਇਹੋ ਜਿਹਾ ਕੀਤਾ। ਮੈਂ ਡੇਲੀ ਇਹੀ ਕੰਮ ਕਰਦੇ ਆਪਾਂ ਪੰਜਾਬ ਦੇ ਪ੍ਰਤੀ, ਨਿਊਜ਼ ਤੇ ਆਪਣੀ ਸਾਰੀ ਨਜ਼ਰ ਹੁੰਦੀ ਆ, ਤਾਂ ਮੈਂ ਆਪਣੇ ਪੱਧਰ ਤੇ ਕਹਿਣਾ, ਜਿਹੜਾ ਮੀਡੀਆ ਹੁੰਦਾ ਉਹ ਵਿਕ ਜਾਂਦਾ ਹੁੰਦਾ। ਜਿਹੜੇ ਆਪਾਂ ਸੋਸ਼ਲ ਮੀਡੀਆ ਤੇ ਕੰਮ ਕਰਨ ਵਾਲੇ ਲੋਕ ਹਾਂ, ਆਪਾਂ ਨਹੀਂ ਵਿਕਦੇ, ਆਪਾਂ ਕਿਸੇ ਤੋਂ ਪੈਸਾ ਨਹੀਂ ਲੈਣਾ, ਆਪਾਂ ਸਿੱਧੀ ਜਿਹੜੀ ਨਿਊਜ਼ ਆ ਉਹ ਤੁਹਾਡੇ ਤੱਕ ਲੈ ਕੇ ਆਉਣੀ ਜ਼ਰੂਰੀ ਹੁੰਦੀ ਆ। ਸੋ ਇਸ ਕਰਕੇ ਮੈਂ ਇਸ ਦੇ ਵਿੱਚ ਐਕਸਪੋਜ਼ ਇਹ ਕੀਤਾ, Ranjit singh dhadrian ਵਾਲੇ ਤੇ ਕੋਈ ਇਲਜ਼ਾਮ ਨਹੀਂ ਸਾਬਤ ਹੋਇਆ, ਕੁਝ ਵੀ ਨਹੀਂ ਹੋਇਆ ਯਾਰ, ਕਿਸੇ ਮਰਜ਼ੀ ਪਾਸੇ ਦੇਖ ਲਓ, ਉਹ ਬਿਲਕੁਲ ਬੇਦੋਸ਼ ਆ। ਮੈਂ ਪਹਿਲਾਂ ਵੀ ਕਿਹਾ ਸੀ, ਉਹਨਾਂ ਦੇ ਵਕੀਲਾਂ ਤੱਕ ਵੀ ਅਪੀਲ ਕੀਤੀ ਸੀ ਮੈਂ ਵੀ ਜੇਕਰ ਕੋਈ ਐਕਟ ਨਹੀਂ ਸਾਬਤ ਹੁੰਦਾ ਤਾਂ ਤੁਸੀਂ ਉਸ ਤੇ ਦੋਸ਼ ਨਾ ਲਾਓ। ਅਲੱਗ-ਅਲੱਗ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਮੈਂ ਕਹੂੰਗਾ ਵੀ ਜਿਹੜੇ ਹੋਰ ਨਿਊਜ਼ ਚੈਨਲ ਨੇ ਉਹਨਾਂ ਤੇ ਭਰੋਸਾ ਨਾ ਕਰੋ ਬਾਈ, ਕਿਉਂਕਿ ਇਹ ਜਿਹੜੀ ਖਬਰ ਹੈ ਬਿਲਕੁਲ ਝੂਠ ਹੈ, ਉਹਦੇ ਉੱਤੇ ਹਲੇ ਕੋਈ ਸਾਬਤ ਨਹੀਂ ਹੋਇਆ, ਦਰਅਸਲ ਹੁੰਦਾ ਵੀ ਨਹੀਂ, ਕਿਉਂਕਿ ਉਹ ਸੱਚ ਹੈ ਤਾਂ ਸੱਚ ਨੇ ਸੱਚ ਹੀ ਰਹਿਣਾ, ਚਾਹੇ ਲੱਖ ਕੋਈ ਦਬਾਉਣ ਦੀ ਕੋਸ਼ਿਸ਼ ਕਰੇ।
ਸੱਚ ਨਹੀਂ ਦਬਦਾ ਯਾਰ, ਇਹ ਤੁਸੀਂ ਵੀ ਜਾਣਦੇ। ਤਾਂ ਠੀਕ ਆ ਪੰਜਾਬੀਓ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਮੇਰੀ ਇੱਕ ਹੋਰ ਅਪੀਲ ਹੈ, ਦੱਬ ਕੇ ਮੇਰਾ ਵੀਰ ਇਸ ਵੀਡੀਓ ਨੂੰ ਸ਼ੇਅਰ ਕਰਨ ਦਾ ਆਪਣਾ ਹੱਕ ਆ, ਕਿਉਂਕਿ ਬੇਦੋਸ਼ੇ ਬੰਦੇ ਨੂੰ ਦੱਬਿਆ ਜਾ ਰਿਹਾ ਸੀ, ਉਹਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੇਰਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਜੇ ਕੋਈ ਇਹ ਸੋਚੇ, ਮੈਂ ਸਿੱਧਾ ਪਰਮਾਤਮਾ ਨੂੰ ਹੀ ਮੰਨਦਾ ਤੇ ਪਰਮਾਤਮਾ ਦੇ ਨਾਲ ਹੀ ਆਪਣੀ ਸਾਰੀ ਲਿੰਕ ਜੋੜੇ ਨੇ। ਕੋਈ ਸੰਤ ਦੇ ਨਾਲ, ਕਿਸੇ ਬਾਬੇ ਦੇ ਨਾਲ ਮੇਰਾ ਕੋਈ ਲਿੰਕ ਨਹੀਂ। ਸਿਰਫ ਜਿਹੜਾ ਸੱਚ ਮੇਰੇ ਸਾਹਮਣੇ ਸੀ, ਉਹ ਮੈਂ ਤੁਹਾਡੇ ਸਾਹਮਣੇ ਧਰਿਆ। ਤਾਂ ਠੀਕ ਆ ਪੰਜਾਬੀਓ, ਮਿਲਦੇ ਹਾਂ ਅਗਲੇ ਟੌਪਿਕ ਤੇ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ।